ਹਾਂਜੀ, ਬੈਠੇ ਸਾਰੇ?
ਹਾਂਜੀ, ਬੈਠੇ।
ਤੇ ਆਹ ਭੂਈ ਖੋਲ੍ਹਣ ਡਏ ਆ, ਇਹ ਗਿਫਟ ਆਇਆ ਸਾਡੀ ਮੰਮਾ ਦਾ। ਤੇ ਭੂਈ ਵੇਖੋ ਆ ਭੂਈ, ਵਧੀਆ ਵਾ?
ਬਹੁਤ ਵਧੀਆ, ਬਹੁਤ ਸੋਹਣਾ। ਵਧਾਈ ਹੋਵੇ ਕਰਨ, ਬਹੁਤ ਬਹੁਤ ਮੁਬਾਰਕਾਂ।
ਮੈਨੂੰ ਦੋ ਵਧਾਈ ਤੇ ਕਰਨ ਨੂੰ ਦੇਈ ਜਾਂਦੇ ਹੋ।
ਹਾਂ, ਤੁਹਾਨੂੰ ਵੀ।
ਮੈਂ ਤੁਹਾਨੂੰ ਕਿਹਾ ਸੀ ਨਾ ਵੀ ਮੈਂ ਆਹ ਦੂਜਾ ਫੋਨ ਨਹੀਂ ਫੜਨਾ, ਜਿੱਦਣ ਫੜਿਆ ਨਾ, ਜਾਂ 15 ਪ੍ਰੋ ਤੇ ਜਾਂ 16। ਆਖਿਆ ਸੀ।
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਵੀ।
ਚਲੋ, thank you, ਤੁਹਾਡਾ ਬਹੁਤ ਬਹੁਤ ਧੰਨਵਾਦ।
ਵਧੀਆ ਲੱਗਾ ਦੀਦੀ?
ਬਹੁਤ ਸੋਹਣਾ, ਬਹੁਤ ਸੋਹਣਾ।
ਹੈਂ? ਹਾਂ। ਆ ਲਓ ਚਾਹ ਪੀਓ।
ਹਾਂਜੀ।
ਮੇਰੀ ਨਾ ਭੈਣ ਜੀ ਆਖਣ ਡਈ ਵੀ ਲੱਡੂਆਂ ਨਾਲ ਚਾਹ ਪੀਣੀ ਆ। ਤੇ ਮੈਂ ਹੁਣ ਲੱਡੂਆਂ ਨਾਲ ਪਿਆਲ ਦਿੰਨੇ ਆ।
ਤੇ ਆਹ ਬੈਠੇ ਇੱਧਰ ਸਾਡੇ ਰਾਣੀ ਭੂਈ, ਉਧਰ ਸਾਡੇ ਬੈਠੇ ਫੁੱਫੜ ਜੀ, ਵੱਡੇ ਫੁੱਫੜ ਜੀ। ਤੇ ਆਹ ਬੈਠੇ ਸਾਡੇ ਸਭ ਤੋਂ ਵੱਡੇ ਫੂਈ ਜੀ।
ਤੇ ਉਹ ਸਭ ਤੋਂ ਵੱਡਾ ਫੁੱਫੜ ਆ।
ਮੈਂ ਕਹਿ ਦਿੱਤਾ ਫੁੱਫੜ ਜੀ, ਆਖਿਆ ਨਾ ਮੈਂ। ਤੇ ਆਹ ਬੈਠੇ ਸਾਡੇ ਸਭ ਤੋਂ ਛੋਟੇ ਭੂਈ ਜੀ।
ਸਭ ਤੋਂ ਛੋਟੇ ਭੂਈ ਜੀ।
ਸਤਿ ਸ਼੍ਰੀ ਅਕਾਲ ਜੀ।
ਅਜੇ ਦੋ ਦੋ ਭੂਈਆਂ ਵਿੱਚ ਹੈ ਨਹੀਂ ਆ।
ਦੋ ਮਿਸ ਵਾ। ਸਾਡੀ ਨਾ ਫੈਮਿਲੀ ਬਹੁਤ ਵੱਡੀ ਆ।
ਹਾਂਜੀ।
ਤੇ ਅਜੇ ਨਾ ਕਰਨ ਦੇ ਨਾ ਦੋ ਤਾਏ ਵੀ ਮਿਸ ਵਾ ਵਿੱਚੋਂ। ਹਾਂ, ਉਹ ਮਤਲਬ ਆਪਣੇ ਘਰੇ ਅਜੇ ਕੰਮ ਕਾਰ ਕਰਨ ਡਏ ਆ। ਤੇ ਭੂਈਆਂ ਦੋ ਜਿਹੜੀਆਂ ਸੀਗੀਆਂ ਉਹਨਾਂ ਕੋਲ, ਉਹ ਆ ਹੀ ਨਹੀਂ ਸਕੀਆਂ।
ਹਾਂਜੀ।
ਉਹਨਾਂ ਦਾ ਟਾਈਮ ਨਹੀਂ।
ਨਹੀਂ, ਘਰੇ ਘਰੇ ਤੁਹਾਨੂੰ ਪਤਾ ਟਾਈਮ ਨਹੀਂ ਨਿਕਲਦਾ ਅੱਜ ਕੱਲ੍ਹ।
ਨਹੀਂ, ਉਹਨਾਂ ਨੂੰ ਪ੍ਰੋਗਰਾਮ ਸੀ ਨਾ, ਦੋ ਕੁ ਵਿਆਹ ਸੀਗੇ।
ਹਾਂਜੀ, ਹਾਂਜੀ।
ਦੋਵਾਂ ਨੂੰ, ਤੇ ਉਹ ਫਿਰ ਆ ਨਹੀਂ ਸਕੀਆਂ।
ਤੇ ਆਹ ਲੱਡੂ ਕਿੱਥੋਂ ਆਏ?
ਇਹ ਲੱਡੂ ਸਮਝ ਲਓ ਵੀ ਫੋਨ ਦੀ ਖੁਸ਼ੀ 'ਚ ਹੀ ਆਏ।
ਨਹੀਂ, ਫੋਨ ਦੀ ਖੁਸ਼ੀ ਨਹੀਂ। ਇਹ ਸੱਚ ਤਾਈ ਜੀ ਹੁਣਾਂ ਦੇ ਭਾਜੀ ਆਈ ਸੀ ਕੱਲ੍ਹ, ਉੱਥੋਂ ਆਏ ਆ।
ਹਾਂ, ਹਾਂ, ਇਹ ਨਾ ਕਰਨ ਦੀ ਤਾਈ ਦੇ ਨਾ ਭਣੇਵੇਂ ਦਾ।
ਇਹ ਲੱਡੂ ਹੁਣ ਭੂਈ ਹੁਣਾਂ ਕੋਲ ਘਲਾਏ, ਭੂਈ ਹੁਣਾਂ ਦੇ ਲੱਡੂਆਂ ਨੇ ਮੂੰਹ ਮਿੱਠਾ ਕਰਾਤਾ ਜੀ।
ਨਹੀਂ, ਆਊਗੀ ਤਾਈ ਵੀ, ਆਖਣ ਡਈ ਮੈਂ ਆਉਣੀ ਆ।
ਆਹੋ, ਆਉਣ ਵਾਲੇ ਥੋੜੇ ਚਿਰ ਤੱਕ ਬਸ ਉਹ ਵੀ।
ਹਾਂ, ਹਾਂ।
ਹਾਂ।
ਤੇ ਹੋਰ ਭਾਜੀ, ਕੀ ਕਾਰੋਬਾਰ ਕਰਦੇ ਹੁੰਦੇ ਹੁਣ?
ਕਾਰੋਬਾਰ ਵਾਹੀ ਦਾ।
ਹਾਂਜੀ।
ਖੇਤੀਬਾੜੀ।
ਨਹੀਂ, ਸਾਡੇ ਆ ਜਿਹੜੇ ਫੁੱਫੜ ਜੀ ਆ ਨਾ, ਮੈਂ ਕਿਉਂ ਆਖੀਏ, ਬਹੁਤ ਜ਼ਿਆਦਾ ਹਾਰਡ ਵਰਕ ਆ ਇਹਨਾਂ ਦਾ। ਮਤਲਬ ਵੀ ਇਹਨਾਂ ਨੇ ਆਪਣਾ ਜਿੰਨਾ ਹੈਗਾ ਨਾ ਲਾਗੇ ਲਾਗੇ, ਇਹਨਾਂ ਪੈਲੀ ਵੀ ਠੇਕੇ ਤੇ ਲੈਣੀ ਆ। ਬਹੁਤ ਮਤਲਬ ਵੀ ਕੰਮ ਇਹਨਾਂ ਦੀ ਮਿਹਨਤ ਬਹੁਤ ਜ਼ਿਆਦਾ ਵਾ। ਇਹਨਾਂ ਨੇ ਹਰ ਇੱਕ ਮਤਲਬ ਵੀ ਸਾਲ 'ਚ ਤਿੰਨ ਤਿੰਨ ਫਸਲਾਂ ਕੱਢਣੀਆਂ ਹੁੰਦੀਆਂ ਇਹਨਾਂ ਨੇ। ਬਹੁਤ ਜ਼ਿਆਦਾ ਇਹਨਾਂ ਦਾ ਹਾਰਡ ਵਰਕ ਵਾ। ਇਹਨਾਂ ਨੇ ਮਟਰਾਂ ਦੀ, ਟਮਾਟਰਾਂ ਦੀ, ਗੋਭੀ ਗਾਭੀ, ਬਹੁਤ ਜ਼ਿਆਦਾ ਮਤਲਬ ਵੀ ਮਿਹਨਤ ਕਰਦੇ। ਹਾਂਜੀ, ਹਾਂਜੀ।
ਬਹੁਤ ਜ਼ਿਆਦਾ ਮਿਹਨਤ ਕਰਦੇ ਆ ਇਹ।
ਹਾਂਜੀ।
ਇਹਨਾਂ ਦਾ ਮਤਲਬ ਵੱਧ ਤੋਂ ਵੱਧ ਟਾਰਗੇਟ ਇਹ ਹੁੰਦਾ ਵਾ ਵੀ ਅਸੀਂ ਸਬਜ਼ੀ ਬੀਜੀਏ।
ਹਾਂਜੀ।
ਤੇ ਬਾਕੀ ਇਹ ਆ ਵੀ ਜਦੋਂ ਇਹ ਸਬਜ਼ੀ ਬੀਜਦੇ ਆ ਨਾ, ਤੇ ਸਾਨੂੰ ਥੋੜੀਆਂ ਜਿਹੀਆਂ ਮੌਜਾਂ ਲੱਗ ਜਾਂਦੀਆਂ।
<laughs> ਨਹੀਂ, ਨਹੀਂ, ਕੋਈ ਨਹੀਂ।
ਅਸੀਂ ਫਿਰ ਜਦੋਂ ਜਾਣਾ ਹੁੰਦਾ ਵਾ ਤੇ ਅਸੀਂ ਫਿਰ ਲੈ ਕੇ ਤੇ ਆ ਜਾਈਦਾ, ਫਿਰ ਸਾਡੇ 10
ਲੈ, ਹੋਰ ਚੀਜ਼ ਦਾ ਕੀ ਖਾਣਾ ਹੁੰਦਾ, ਖਾਊਗਾ ਕੋਈ ਤੇ ਯਾਦ ਵੀ ਕਰੂਗਾ ਵੀ ਉਹ ਲਿਆਇਆ ਸੀ।
ਇਹੋ ਤੇ ਹੁੰਦਾ ਵਾ ਹੈ ਨਾ, ਘਰ ਦੀ ਸਬਜ਼ੀ ਦੀ ਮੌਜ।
ਹਾਂਜੀ, ਹਾਂਜੀ।
ਤੇ ਚਲੋ ਮੁੱਲ ਲੈ ਕੇ ਤੇ ਨਹੀਂ ਹੈ ਨਾ ਵੀ ਖਾਧੀ ਜਾਂਦੀ। ਹਾਂਜੀ। ਘਰ ਦੀ ਅਸੀਂ ਖਾਂਦੇ।
ਚਲੋ, ਬਾਕੀ ਫਿਰ ਅਗਲਾ ਵਲੌਗ ਬਾਕੀ ਉੱਥੋਂ ਸ਼ੁਰੂ ਕਰਾਂਗੇ ਜੋ ਤਾਇਆ ਜੀ ਹੁਣੀ ਆਉਣਗੇ।
ਹਾਂ, ਹਾਂ, ਹਾਂ।
ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ, ਬਾਏ। ਹੁਣ
ਆਹ ਤੁਹਾਡਾ ਰੁੱਖ ਹੀ ਬੜਾ ਵਧੀਆ ਹੋਇਆ ਕਰਨ।
ਹਾਂ, ਇਹ ਲਾਇਆ ਸੀ ਇਹਦੇ, ਮੈਂ ਮੰਮੀ ਨਿੱਕਾ ਜਿਹਾ ਲਾਇਆ, ਕਿੱਡਾ ਵੱਡਾ ਹੋ ਗਿਆ ਨਾ।
ਕਿੰਨਾ ਚਿਰ ਹੋ ਗਿਆ ਲਾਏ ਨੂੰ?
2 ਕੁ ਸਾਲ ਹੋਏ ਆ।
2-2.5 ਸਾਲ ਹੋ ਗਏ ਆ।
ਅੱਛਾ।
ਪਰ ਇਹ ਆ ਵੀ ਇਹਨੂੰ ਕਿਹੜਾ ਕੁਛ ਲੱਗਾ ਵਾ, ਕਦੀ ਇੱਧਰ ਨੂੰ ਵੇਖਣ ਡਈ, ਕਦੀ ਇੱਧਰ ਨੂੰ ਵੇਖਣ ਡਈ ਆ। ਅਮਰੂਦ ਤੇ ਲੱਗੇ ਉਹ ਬਾਹਰ।
ਹਾਂ, ਆ ਭਰਿਆ ਰੁੱਖ ਵਿਖਾਉਣੇ ਤੁਹਾਨੂੰ, ਆ ਜਾਓ। ਧਿਆਨ ਨਾਲ ਉਤਰਿਓ ਥੱਲੇ।
ਜੀ, ਧਿਆਨ ਨਾਲ ਆਇਓ।
ਕਰਨ।
ਹਾਂਜੀ।
ਅਮਰੂਦ ਤੇ ਉੱਤੇ ਉੱਤੇ ਰਹਿ ਗਏ ਆ ਹੁਣ।
ਹਾਂ, ਅਮਰੂਦ ਦਰਅਸਲ ਨਾ
ਤੁਸੀਂ ਮੁਕਾ ਈ ਦਿੱਤੇ ਸਾਰੇ ਤੇ ਉਹ ਵਾ, ਉਹ ਵੇ ਦੋ ਲੱਗੇ ਕਰਨ।
ਹਾਂਜੀ, ਹਾਂਜੀ।
ਮੁਕਾ ਨਹੀਂ ਦਿੱਤੇ ਦੀਦੀ। ਹਾਂ। ਅਮਰੂਦ ਬਹੁਤ ਜਾਣਿਆਂ ਨੇ ਖਾਧੇ।
ਆਹ ਉਹਦੇ ਭਾਜੀ ਹੋਣਾਂ ਵੀ ਖੜੇ ਹੈ ਨਾ, ਕੰਵਲ ਭਾਜੀ ਹੋਣਾਂ ਵੀ।
ਕਿਤੇ ਝੋਲੇ ਭਰ ਭਰ ਖਾਧੇ।
ਹਾਂ।
ਮਿੱਠੇ ਵੀ ਬੜੇ ਲੱਗਦੇ। ਹਾਂ।
ਇਹ
ਕਿੱਥੇ ਅਮਰੂਦ?
ਕਰਨ, ਮੇਰਾ ਹੱਥ ਨਹੀਂ ਪਹੁੰਚਣਾ।
ਰੁਕ ਜੋ। ਇਹ ਆ ਲੋ। ਨਹੀਂ, ਅਮਰੂਦ ਤੇ ਬਹੁਤ ਵਧੀਆ ਐ, ਫਰੈਸ਼ ਫਰੈਸ਼ ਅਮਰੂਦ।
ਉਹ ਦੋ ਲੱਗੇ ਹੋਰ ਉੱਪਰ, ਉਹ ਦੂਰ ਬਹੁਤ ਆ।
ਨਹੀਂ, ਉਹ ਵੀ ਲਾਹ ਦਿੰਨੇ ਆ।
ਅਮਰੂਦ ਜਿਹੜੇ ਹੁੰਦੇ ਨਾ, ਇਹ ਸ਼ੂਗਰ ਫ੍ਰੀ ਹੁੰਦੇ ਆ।
ਹਾਂਜੀ।
ਇੱਕ ਉਹ ਵਾ ਇੱਧਰ, ਉਹ ਵੇ ਲੱਗਾ, ਉਹ ਵੇ।
ਚੜ੍ਹਾਂ ਮੈਂ ਅਮਰੂਦ ਤੇ?
ਹਾਂਜੀ, ਹਾਂਜੀ, ਵੇਖੋ ਭਲਾ।
ਹੈਂ? ਉੱਪਰ ਨਾ ਚੜ੍ਹਿਓ, ਸੱਟ ਸੁੱਟ ਨਾ।
ਸੱਟ ਨਾ ਲਵਾ ਲਿਓ ਕਿਤੇ। ਕੀੜੇ ਕੂੜੇ ਭੂਆ ਵਿੱਚ ਕਿ ਨਹੀਂ?
ਮੈਂ ਨਹੀਂ ਖਾਧੀ ਹੋ ਗਈ ਇਹ ਮੁੰਡੇ ਵਾਲੀ।
ਹਾਂਜੀ।
ਕੀੜੇ ਕਿੱਥੋਂ ਆ ਗਏ?
ਨਹੀਂ।
ਫੇਰ ਵੀ ਚੈੱਕ ਤੇ ਕਰਨਾ ਹੁੰਦਾ ਵਾ।
ਲੈ, ਚੈੱਕ ਹੈ ਨਹੀਂ ਅਮਰੂਦ, ਕੀੜੇ ਨਹੀਂ ਹੈਗੇ ਸਾਡੇ ਅਮਰੂਦਾਂ 'ਚ।
ਤੇ ਉਹ ਚੜ੍ਹੋ ਉੱਪਰ ਤੁਸੀਂ ਤੇ ਲਾਹੁਣ ਲੱਗੇ, ਮਿੱਠੇ ਆ।
ਮਿੱਠੇ ਬਹੁਤ ਵਾ ਇਹ।
ਇਹ ਮਿੱਠੇ ਆ, ਪਰ ਹੈਗੇ ਸ਼ੂਗਰ ਫ੍ਰੀ ਵਾਲੇ ਮਿੱਠੇ ਆ। ਅੱਛਾ। ਹਾਂਜੀ, ਮਿੱਠੇ, ਸ਼ੂਗਰ ਫ੍ਰੀ ਵਾਲੇ ਮਿੱਠੇ ਆ।
ਸ਼ੂਗਰ ਫ੍ਰੀ ਵਾਲੇ।
ਨਹੀਂ, ਸੱਚ ਤੁਸੀਂ ਹੱਸਣ ਕਿਉਂ ਡੇ? ਤੁਸੀਂ ਤੇ ਉੱਪਰ ਚੜ੍ਹਨ ਲੱਗੇ ਅਮਰੂਦ ਤੋੜਨ ਲਈ।
ਇਹ ਅਮਰੂਦ ਤੇ ਜੇ ਅਮਰੂਦ ਦਾ
ਮੰਮੀ, ਭਲਾ ਕੀ ਆ, ਨੁਕਸਾਨ ਨਾ ਸਾਡਾ ਕਰ ਦਿਓ, ਤੁਹਾਡਾ ਤੇ ਨਹੀਂ ਚਲੋ ਹੋਣਾ। ਅਮਰੂਦ ਆਪਾਂ ਬਹੁਤ ਔਖਾ ਵੱਡਾ ਕੀਤਾ ਜੇ, ਆਹ ਵੇਖ ਲਓ ਸਾਰੇ ਜਣੇ।
ਮੰਮੀ ਦਾ ਕਿਉਂ ਨਹੀਂ ਹੋਣਾ?
ਓਏ, ਤੇ ਜੇ ਮੰਮੀ ਦੇ ਸਪੇਅਰ ਪਾਰਟ ਟੁੱਟ ਗਏ ਨਾ ਤੇ ਮਿਲਣੇ ਵੀ ਨਹੀਂ ਕਿਤੇ।
ਨਹੀਂ, ਨਹੀਂ, ਕੋਈ ਨਹੀਂ।
ਹੈਂ? ਇਹ ਮਿਲਣੇ ਵੀ ਨਹੀਂ ਕਿਤੇਓਂ।
ਹਾਂ, ਚਲੋ ਫਿਰ ਖਾਓ ਅਮਰੂਦ, ਤੋੜੋ ਤੇ ਨਾਲੇ ਇਸੇ ਨਾਲ ਕਰਦੇ ਵਲੌਗ ਦੀ ਐਂਡਿੰਗ ਫਿਰ।
ਆਹੋ।
ਹਾਂਜੀ, ਚਲੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਕੀ ਤੁਸੀਂ ਵੀ ਸਾਰਿਆਂ ਨੇ ਸੱਚ ਦੱਸਿਓ ਵੀ ਕਿਹਨੂੰ ਕਿਹਨੂੰ ਅਮਰੂਦ ਖਾਣੇ ਪਸੰਦ ਵਾ। ਤੇ ਸਾਡੇ ਅਮਰੂਦ ਫੇਰ ਇਹ ਲੱਗ ਜਾਣੇ, ਫੇਰ ਦੁਬਾਰਾ ਹੋ ਜਾਣੇ, ਕਾਫੀ ਹੋ ਜਾਣੇ ਆ।
ਆਏ ਅਮਰੂਦ ਤੇ ਆ ਵੇਖ ਥੱਲੇ ਕਿੱਦਾਂ।
ਹਾਂਜੀ, ਬਹੁਤ ਘੇਰ। ਬਾਕੀ ਸਾਰਿਆਂ ਨੇ ਦੱਸਿਓ ਕਿਹਨੂੰ ਕਿਹਨੂੰ ਅਮਰੂਦ ਖਾਣੇ ਪਸੰਦ ਆ, ਜਿਹਨੂੰ ਜਿਹਨੂੰ ਚਾਹੀਦੇ ਸਾਡੇ ਤੋਂ ਖੜ ਵੀ ਸਕਦਾ। ਚਲੋ ਹੁਣ ਥੋੜੇ ਘਟ ਗਏ, ਪਰ ਫੇਰ ਗਾੜੀ ਵੇਖੋ ਬੂਰ ਪੈ ਗਿਆ ਵਾ। ਕਾਫੀ ਹੋਏ ਨੇ ਥੋੜੇ ਕੁ ਟਾਈਮ ਤੱਕ ਫੇਰ।
ਹੁਣ ਸਿਆਲ ਵਾਲੇ ਹੋ ਜਾਣੇ ਨਾ।
ਹਾਂਜੀ, ਹਾਂਜੀ।
ਹਾਂ।
ਤੇ ਬਾਕੀ ਜਿਹਨੂੰ ਜਿਹਨੇ ਅਮਰੂਦ ਖਾਣੇ ਆ ਕੇ ਸਾਡੇ ਨਾਲ ਇੱਥੇ ਸਾਡੇ ਜਿੰਨੇ ਮਰਜ਼ੀ ਖਾ ਸਕਦਾ ਲਾਗੇ ਬਹਿ ਕੇ, ਜਿੰਨੇ ਮਰਜ਼ੀ ਆ ਕੇ ਖਾਓ ਅਮਰੂਦ, ਇੱਥੋਂ ਖੜੋ। ਤੇ ਚਲੋ ਇਸੇ ਨਾਲ ਕਰਦੇ ਵਲੌਗ ਦੀ ਐਂਡਿੰਗ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।